ਅੰਤੁ ਨ ਪਾਵਤ ਦੇਵ ਸਬੈ ਮੁਨਿ ਇੰਦ੍ਰ ਮਹਾ ਸਿਵ ਜੋਗ ਕਰੀ।
ਅੰਤੁ ਨ ਪਾਵਤ ਦੇਵ ਸਭੈ, ਸਾਰੇ ਦੇਵ ਇਕੱਠੇ ਹੋ ਕੇ ਵਿਚਾਰਦੇ ਰਹੇ ਤੇ ਉਹ ਨਹੀਂ ਅੰਤ ਪਾ ਸਕੇ ਕਿ ਮਾਇਆ ਦਾ ਹੀ ਅੰਤ, ਸੰਤੋਖ ਹੀ ਨਹੀਂ ਹੋਇਆ ਉਹਨਾਂ ਨੂੰ। ਜਿੱਥੇ ਜਾ ਕੇ ਮਾਇਆ ਦੀ ਭੁੱਖ ਮਿਟਣੀ ਹੈ, ਉਹ ਅੰਤ ਨਹੀਂ ਪਾ ਸਕੇ। ਸਹਿ ਸੁੰਨ ਕਾ ਘਾਟ ਪ੍ਰਾਪਤ ਨਹੀਂ ਕਰ ਸਕੇ। ਹੁਣ ਇੱਥੇ ਜਾ ਕੇ ਕਿਸ ਤਰੀਕੇ ਨਾਲ ਮੁਕਤੀ ਮਿਲਣੀ ਹੈ, ਇਹ ਗੱਲ ਦੀ ਸਮਝ ਵੀ ਅੰਤ ਹੈ। ਉੱਥੇ ਜੂਨਾਂ ਦਾ ਅਗਲੀਆਂ ਦਾ ਅੰਤ ਹੋ ਜਾਣਾ। ਜੋ ਸਿਲਸਿਲਾ ਚੱਲਦਾ ਹੈ ਜੂਨਾਂ ਦਾ, ਇਹਦਾ ਅੰਤ ਕਿੱਥੇ ਹੋਣਾ ਜਿੱਥੇ ਤੁਹਾਨੂੰ ਸਮਝ ਆ ਗਈ ਮੁਕਤੀ ਦੀ। ਮੁਕਤੀ ਦੀ ਸੋਝੀ ਪ੍ਰਾਪਤ ਹੋ ਗਈ, ਮੁਕਤੀ ਕਿਵੇਂ ਮਿਲਣੀ ਹੈ? ਮੁਕਤੀ ਦੀ ਵਿਧੀ ਹੈ ਜਿਹੜੀ, ਛੁੱਟਣ ਕੀ ਵਿਧੀ ਦਾ ਜਦ ਸਮਝ ਆ ਗਈ, ਅੰਤ ਆ ਗਿਆ। ਜੋ ਪ੍ਰੋਸੀਜਰ ਚੱਲਦਾ ਹੈ ਜੰਮਣ ਮਰਨ ਦਾ, ਇਹਦਾ ਅੰਤ ਕਾਹਦਾ ਹੋਊਗਾ? ਜੰਮਣ ਮਰਨ ਦਾ ਅੰਤ ਕਾਹਦਾ ਹੋਊਗਾ? ਮੁਕਤੀ ਨਾਲ। ਛੁੱਟਣ ਦੀ ਵਿਧੀ ਦਾ ਸਮਝ ਆ ਗਈ, ਬਾਹਰ ਨਿਕਲ ਗਏ। ਛੁੱਟਣ ਦੀ ਵਿਧੀ ਦਾ ਹੀ ਪਤਾ ਨਹੀਂ ਹੈ। ਦੇਵਤਿਆਂ ਨੂੰ ਨਹੀਂ ਪਤਾ ਲੱਗਿਆ ਵਿਧੀ ਦਾ।
ਇੰਦਰ ਮਹਾ ਸ਼ਿਵ ਜੋਗ ਕਰੀ।
ਇੰਦਰ ਔਰ ਮਹਾਸ਼ਿਵ ਨੇ ਜੋਗ ਕਰ ਲਿਆ। ਇੰਦਰ ਹੋਰ ਤਰੀਕੇ ਦਾ ਜੋਗ ਕਰਦਾ, ਮਹਾਸ਼ਿਵ ਹੋਰ ਤਰੀਕੇ ਦਾ ਜੋਗ ਕਰਦਾ। ਉਹ ਯੋਗਾ ਵਾਲੇ, ਪੜ੍ਹਾਈ ਵਾਲੇ ਵੀ ਯੋਗਾ ਵਾਲੇ ਨੇ, ਸਾਧ ਵੀ ਯੋਗੀ ਨੇ, ਧਿਆਨ ਲਾ ਕੇ ਕਰਦੇ ਨੇ ਜਿਹੜੇ। ਇਹ ਸਰੀਰ ਦਾ ਯੋਗ ਕਰਦੇ ਨੇ ਦੂਏ, ਹੈ ਉਹ ਵੀ ਸਰੀਰ ਦਾ ਯੋਗ। ਇਹ ਯੋਗ ਕਰਦੇ ਕਰਦੇ ਥੱਕ ਲਏ, ਇਹਨਾਂ ਨੂੰ ਕੁਝ ਨਹੀਂ ਪਤਾ ਲੱਗਿਆ। ਜੇ ਪਤਾ ਲੱਗਿਆ ਸਿਮਰਤੀ ਸ਼ਾਸਤਰਾਂ 'ਚ ਲਿਖ ਦਿੰਦੇ। ਵੇਦ ਯੋਗ ਦੇ ਖਿਲਾਫ ਹੈ, ਵੇਦ ਕੋ ਰਾਜ ਯੋਗ ਹੈ, ਵੇਦ ਕੋ ਯੋਗ ਨਹੀਂ ਹੈ, ਰਾਜ ਯੋਗ ਹੈ। ਰਾਜ ਯੋਗ ਜਿਨ ਮਾਣਿਓ, ਵੇਦ ਦਾ ਯੋਗ ਰਾਜ ਯੋਗ ਹੈ, ਇਹਨਾਂ ਦਾ ਕੱਲਾ ਯੋਗ ਹੈ। ਕੱਲਾ ਯੋਗ ਤਾਂ ਥਾਂ ਥਾਂ ਜੁੜਿਆ ਹੋਇਆ ਹੈ, ਕਿਸੇ ਨਾਲ ਵੀ ਜੁੜਨਾ ਯੋਗ ਹੁੰਦਾ ਹੈ। ਸੀਤਾ ਲਛਮਣ ਯੋਗ ਵੀ ਹੈ, ਕਿਸੇ ਨਾਲ ਵੀ ਜੁੜ ਜਾਓ ਯੋਗ ਹੈ। ਬੁਰਾਈ ਨਾਲ ਜੁੜਨਾ ਵੀ ਯੋਗ ਹੈ, ਅਛਾਈ ਨਾਲ ਜੁੜਨਾ ਵੀ ਯੋਗ ਹੈ, ਪਾਪ ਨਾਲ ਜੁੜਨਾ ਵੀ ਯੋਗ ਹੈ, ਪੁੰਨ ਨਾਲ ਜੁੜਨਾ ਵੀ ਯੋਗ ਹੈ। ਯੋਗ ਦਾ ਮਤਲਬ ਜੁੜਨਾ। ਸੱਚ ਨਾਲ ਜੁੜਨਾ ਵੀ ਯੋਗ ਹੈ, ਝੂਠ ਨਾਲ ਜੁੜਨਾ ਵੀ ਯੋਗ ਹੈ। ਆ ਸਰੀਰ ਨਾਲ ਯੋਗ ਹੋਇਆ ਹੈ, ਹੋਰ ਕੀ ਹੋਇਆ? ਸਰੀਰ ਨਾਲ ਜੋਗ ਹੋਇਆ ਹੈ। ਆਸ ਪਾਸ ਪੰਚ ਜੋਗੀਆ ਬੈਠੇ, ਤਾਂ ਹੀ ਤਾਂ ਕਿਹਾ ਬੀਚ ਨਟਖਟ ਦੇ ਰਾਣੀ, ਇਹ ਵੀ ਜੋਗ ਹੈ। ਪੰਜੇ ਤੱਤ ਇਕੱਠੇ ਹੋਏ ਨੇ, ਜੋਗ ਹੋਇਆ ਹੋਇਆ ਹੈ। ਆਤਮਾ ਨਾਲ ਜੁੜੀ ਹੋਈ ਹੈ ਸਰੀਰ ਦੇ, ਜੋਗ ਹੋਇਆ ਹੋਇਆ ਹੈ।
ਹਾਂਜੀ।
ਫੁਨਿ ਬੇਦ ਬਿਰੰਚ ਵਿਚਾਰ ਰਹਿਓ ਹਰਿ ਜਾਪ ਨ ਛਾਡਿਓ ਏਕ ਘੜੀ।
ਹੁਣ ਵੇਦ ਬਿਰੰਚ ਵਿਚਾਰ ਰਹਿਓ। ਹੁਣ ਵੇਦ ਬਿਰੰਚ ਹੈ ਜਿਹੜੇ ਨੇ, ਹੁਣ ਜਿਹੜੇ ਬਿਰੰਚ ਨੇ, ਬ੍ਰਾਹਮਣ ਨੇ, ਉਹ ਵੇਦਾਂ ਦੀ ਵਿਚਾਰ ਕਰਦੇ। ਬਿਰੰਚ ਬ੍ਰਾਹਮਣ ਨੂੰ ਕਹਿੰਦੇ ਨੇ ਜਿਹੜੇ ਵੇਦ ਪੜ੍ਹਦੇ ਨੇ।
ਫੁਨਿ ਬੇਦ ਬਿਰੰਚ ਵਿਚਾਰ ਰਹਿਓ।
ਜਿਹੜੇ ਪੰਡਤ ਨੇ ਵੇਦ ਪੜ੍ਹਦੇ ਨੇ, ਬਿਰੰਚ ਵਿਚਾਰਦੇ ਨੇ। ਜਿਹੜੇ ਵੇਦ ਨੂੰ ਵਿਚਾਰਦੇ ਨੇ ਉਹ ਬਿਰੰਚ ਨੇ, ਜਿਹੜੇ ਮਹਿਜ਼ ਪੜ੍ਹਦੇ ਨੇ ਪੰਡਤ ਨੇ। ਹੁਣ ਵੇਦ ਬਿਰੰਚ ਵਿਚਾਰ ਰਹੇ।
ਹਰ ਜਾਪ ਨ ਛਾਡਿਓ ਏਕ ਘੜੀ।
ਬਿਰੰਚ ਨੇ ਜਿਹੜੇ ਉਹ ਵੇਦ ਨੂੰ ਵਿਚਾਰਦੇ ਨੇ ਅੱਗੇ। ਉਹ ਕੀ ਕਹਿੰਦੇ ਨੇ? ਹਰ ਜਾਪ ਨਾ ਛਾਡੋ ਏਕ ਘੜੀ। ਹਰ ਨੂੰ ਸਮਝਣਾ ਹੈ ਆਪਾਂ ਨੇ, ਹਰ ਇੱਕ ਸਮਝਣ ਦਾ ਵਿਸ਼ਾ, ਜਾਪ ਦਾ ਵਿਸ਼ਾ, ਜਾਪ ਸਮਝਣਾ ਹੁੰਦਾ। ਹਰ ਹਰ ਨਹੀਂ ਕਰਨਾ, ਹਰ ਹਰ ਕਰਨਾ ਜਿਹੜਾ ਜਾਪ ਹੈ, ਇਹ ਇਹਨਾਂ ਦਾ। ਸਾਡਾ ਅਜਪਾ ਜਾਪ ਹੈ, ਹਰ ਨੂੰ ਹੀ ਸਮਝਣਾ ਹਰ ਕੀ ਹੈ, ਹਰ ਨੂੰ ਜਾਣਨਾ ਹਰ ਕੀ ਹੈ। ਉਹ ਜਾਪ ਨਹੀਂ ਉਹ ਉਹਨਾਂ ਦਾ ਹੋਊਗਾ, ਅਜਪਾ ਜਾਪ ਹੈ ਸਾਡਾ ਇਹ। ਹਰ ਜਾਪ ਨਾ ਛਾਡੋ ਇੱਕ ਘੜੀ।
ਏਕ ਘੜੀ।
ਉਹ ਵਿਚਾਰਨ ਵਾਲੇ ਇਹ ਕਹਿੰਦੇ ਨੇ, ਗੁਰਬਾਣੀ ਕਹਿੰਦੀ ਹੈ ਵਿਚਾਰਨਾ, ਵਿਚਾਰੋ ਵਿਚਾਰੋ। ਵਿਚਾਰਨ ਤੇ ਜ਼ੋਰ ਦੇਣ ਵਾਲੇ ਬਿਰੰਚ ਨੇ। ਇੱਕ ਘੜੀ ਵੀ ਨਾ ਛੱਡੋ। ਉਹ ਕਹਿੰਦੇ ਨੇ 2.5 ਘੜੀਆਂ ਬਹੁਤ ਨੇ, ਸੰਤ ਦਸਵੰਧ ਕੱਢੋ ਠੱਗ, ਕਿਉਂਕਿ ਉਹਨਾਂ ਨੇ ਕੋਲੋਂ ਬਣਾ ਲਿਆ ਮਨਮਤ। ਹਰ ਜਾਪ ਨਾ ਛਾਡੋ ਇੱਕ ਘੜੀ।
ਏਕ ਘੜੀ।
ਇਹ ਤੋਂ ਜਿਹੜੀ ਮਰਿਆਦਾ ਬਣੀ ਹੈ ਨਾ, ਇਹ ਹੈ ਰਹਿਤ। 2.5 ਘੜੀਆਂ ਕੱਢੋ, ਇਹ ਮਰਿਆਦਾ ਛੂਟ ਦੇਤੀ। 9 ਘੰਟੇ ਤਾਂ 9 ਘੰਟੇ ਤੁਸੀਂ ਬੇਈਮਾਨੀ ਦੀਆਂ ਗੱਲਾਂ ਕਰੋ, ਜੋ ਮਰਜ਼ੀ ਕਰੋ, 1 ਘੰਟਾ ਤੁਸੀਂ ਇਮਾਨਦਾਰੀ ਦੀ ਗੱਲ ਕਰੋ। ਉਹ ਕਹਿੰਦੇ 10 ਦੁਆਰ ਨੇ, ਇੱਕ 10ਵਾਂ ਹਿੱਸਾ ਹੀ ਬਣਦਾ 10 ਦੁਆਰਿਆਂ ਦਾ, 9 ਦੁਆਰੇ ਪ੍ਰਗਟ ਨੇ, 9 ਘੰਟੇ ਉਹਨਾਂ ਨੂੰ ਦੇ ਦਿੱਤੇ, 10ਵਾਂ ਹਿੱਸਾ ਉਹਨੂੰ ਦੇ ਦਿੱਤਾ। ਸੱਚ ਨੂੰ 10ਵਾਂ ਹਿੱਸਾ ਤੇ 9 ਹਿੱਸੇ ਝੂਠ ਨੂੰ, 9 ਹਿੱਸੇ ਝੂਠ ਤੇ 10ਵਾਂ ਹਿੱਸਾ ਸੱਚ। ਜੇ 9 ਹਿੱਸੇ ਸੱਚ ਹੋਵੇ, ਇੱਕ ਹਿੱਸਾ ਝੂਠ ਪਾ ਦਈਏ ਤਾਂ ਸਾਰੇ ਝੂਠ ਬਣ ਜਾਂਦਾ। ਇਹਦਾ ਕਹਿੰਦਾ 9 ਹਿੱਸੇ ਝੂਠ, ਇੱਕ ਹਿੱਸਾ ਸੱਚ ਪਾ ਲਓ, ਸਰ ਜੂਗਾ। ਕਿਤੇ ਕਿਤੇ ਭੁੱਲ ਕੇ ਸੱਚ ਬੋਲ ਦੋ, ਇੱਕ ਸੱਚ ਬੋਲ ਕੇ 9 ਝੂਠ ਬੋਲ ਦੋ, ਆਪੇ ਸੱਚ ਗਾਇਬ ਹੋ ਗਿਆ। ਜਿਹੜਾ ਲੋਕਾਂ ਨੇ ਸੱਚ ਉੱਤੇ ਨਹੀਂ ਆਉਣ ਦੇਣਾ, ਉਹਨਾਂ ਦਾ ਦਸਵੰਧ ਹੈ। ਇੱਕ ਜੇ ਸੱਚ ਗਲਤੀ ਨਾਲ ਬੋਲਿਆ ਵੀ ਗਿਆ ਥੋਤੇ, ਤਾਂ 9 ਐਸੇ ਦਲੀਲਾਂ 9 ਦੋ ਕਿ ਸੱਚ ਗਾਇਬ ਹੋ ਜਾਵੇ। ਝੂਠ ਬੋਲ ਦੋ, ਕਰਾਮਾਤਾਂ ਦੀਆਂ ਗੱਲਾਂ ਕਰ ਦੋ, ਵਿਸ਼ਵਾਸ ਨਾ ਰਹਿਣ ਦੋ ਗੁਰਬਾਣੀ ਦੇ ਲੋਕਾਂ ਦਾ।
ਇਹ ਸੀ ਰਾੜੇ ਵਾਲਾ, ਉਹਦੀ ਥਿਊਰੀ ਹੈ ਇਹ, ਠੱਗ ਦੀ, ਬੜੇ ਠੱਗ ਦੀ। ਇਹ ਸਭ ਅੰਗਰੇਜ਼ਾਂ ਦੇ ਚੇਲੇ ਤੇ ਫੌਜੀ ਸਦਾਈ। ਉਹ ਪਤਾ ਨਹੀਂ ਸੰਤ ਕਿੱਥੋਂ ਕਿਹਨੇ ਬਣਾ ਦਿੱਤਾ। ਹਾਂਜੀ।
ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ।
ਮਥੁਰਾ ਜਨ ਕੋ
ਪ੍ਰਭ ਦੀਨ ਦਿਆਲ ਹੈ।
ਪ੍ਰਭ ਦੀਨ ਦਿਆਲ ਹੈ।
ਸੰਗਤ ਸ੍ਰਿਸ਼ਟੀ ਨਿਹਾਲ ਕਰੀ।
ਮਥੁਰਾ ਜਨ ਹੈ ਜਿਹੜਾ, ਉਹਦਾ ਪ੍ਰਭ ਤਾਂ ਦੀਨ ਦਿਆਲ ਹੈ, ਦੀਨਾਂ ਤੇ ਦਇਆ ਕਰਨ ਵਾਲਾ। ਜਿਹੜਾ ਮਥੁਰਾ ਜਨ ਹੈ, ਉਹਨੇ ਤਾਂ ਜਿਹਨੂੰ ਪ੍ਰਭ ਮੰਨਿਆ, ਉਹ ਦੀਨਾਂ ਤੇ ਦਿਆਲ ਕਰਦਾ, ਬੜੇ ਬੜਿਆਂ ਤੇ ਨਹੀਂ ਕਰਦਾ। ਇਹ ਸੰਤ ਦਾ ਬੜੇ ਬੜਿਆਂ ਦੇ ਨਾਲ ਸੰਬੰਧ ਹੈ ਇਹਨਾਂ ਦਾ। ਇਹ ਦੀਨਾਂ ਦੇ ਕੋਲ ਨਹੀਂ ਜਾਂਦੇ, ਇਹ ਤਾਂ ਮੋਟੇ ਮਾਲਦਾਰਾਂ ਕੋਲ ਜਾਂਦੇ ਜਿੱਥੋਂ ਜ਼ਿਆਦਾ ਪੈਸੇ ਮਿਲਣ। ਆ ਬੜੇ ਬੜੇ VIP ਤਾਂ ਹੀ ਤਾਂ ਦੂਏ ਪਾਸੇ ਦੀ ਉੱਥੇ ਮੰਦਰਾਂ ਚਲੇ ਜਾਂਦੇ ਨੇ, ਮੋਟਾ ਪੈਸਾ ਚਾੜ੍ਹਦੇ ਨੇ ਉੱਥੇ। ਫਿਰ ਦੀਨ ਦਿਆਲ ਕਿੱਥੇ ਆ ਗਏ? ਉੱਥੇ ਦੀਨ ਦਿਆਲ ਕਿਵੇਂ ਹੋਊਗਾ? ਉੱਥੇ ਦੀਨ ਦਿਆਲ ਵਾਲਾ ਕੰਮ ਨਹੀਂ ਹੈਗਾ ਮੰਦਰਾਂ 'ਚ, ਗੁਰਦੁਆਰਿਆਂ 'ਚ। ਉੱਥੇ ਪ੍ਰਭ ਨਹੀਂ ਦੀਨ ਦਿਆਲ ਜਾ ਸਕਦਾ, ਕਿਉਂਕਿ ਦੀਨ ਦਿਆਲ ਵਾਲਾ ਕੰਮ ਨਹੀਂ ਉੱਥੇ। ਉੱਥੇ ਜੇ ਬਾਦਲ ਕਾ ਕੋਈ ਚਲਿਆ ਜਾਵੇ, ਉਹ ਗ੍ਰੰਥੀ ਵੀ ਤਾਬਿਆਂ ਤੋਂ ਉੱਠ ਖੜਦਾ ਹੈ, ਤਾਬਿਆਂ ਤੋਂ ਉੱਠ ਖੜਦਾ, ਮਗਰ ਮਗਰ ਹੋ ਲੈਂਦੇ ਨੇ।
ਸਰੋਪਾ ਜਾ ਕੇ ਮਗਰ ਮਗਰ ਤੁਰਦੇ ਫਿਰਦੇ।
ਉਹ ਦੀਨ ਦਿਆਲ ਉੱਥੇ ਦੀਨ ਦਿਆਲ ਕਿਵੇਂ ਵੜ ਜੂਗਾ ਜਾ ਕੇ? ਦੀਨ ਦਿਆਲ ਜਾਂਦਾ ਹੀ ਨਹੀਂ ਉੱਥੇ। ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ,
ਸੰਗਤ ਸ੍ਰਿਸ਼ਟ ਨਿਹਾਲ ਕਰੀ।
ਸੰਗਤ ਸ੍ਰਿਸ਼ਟੀ ਨਿਹਾਲ ਕਰੀ। ਜਿਹਨੇ ਸਾਰੀ ਸੰਗਤ ਔਰ ਸ੍ਰਿਸ਼ਟੀ ਨਿਹਾਲ ਕੀਤੀ ਹੋਈ ਹੈ, ਉਹ ਹੈ। ਹਾਂ, ਮਥੁਰਾ ਦਾ ਪ੍ਰਭ ਤਾਂ ਉਹ ਹੈ ਜਿਹਨੇ ਸਾਰੀ ਸ੍ਰਿਸ਼ਟੀ ਨੂੰ ਨਿਹਾਲ ਕਰਦਾ ਹੈ ਔਰ ਸੰਗਤ, ਗੁਰੂ ਕੀ ਸੰਗਤ ਨੂੰ ਨਿਹਾਲ ਕਰਦਾ।
ਮਥੁਰਾ ਕੋ ਪ੍ਰਭ।
ਜਿਹੜੀ ਸ੍ਰਿਸ਼ਟੀ ਉਹਦੇ ਨਾਲ ਜੁੜੀ ਹੋਈ ਹੈ, ਉਹਨੂੰ ਨਿਹਾਲ ਕਰਦਾ ਹੈ। ਸਾਰੇ ਉਹ ਤੋਂ ਮੰਗਦੇ ਨੇ, ਗਾਵਣ ਤੁਧ ਨੂੰ ਖਾਣੀ ਚਾਰੇ, ਚਾਰੇ ਖਾਣੀਆਂ ਗਾਉਂਦੀਆਂ ਉਹਨੂੰ ਤਾਂ, ਚਾਰੇ ਖਾਣੀਆਂ 'ਚ ਸ੍ਰਿਸ਼ਟੀ ਹੈ। ਸੰਗਤ ਸ੍ਰਿਸ਼ਟੀ ਨਿਹਾਲ ਕਰੀ।
ਰਾਮਦਾਸ ਗੁਰੂ ਜਗ ਤਾਰਨ ਕੋ ਗੁਰ ਜੋਤ ਅਰਜਨ ਮਾਹਿ ਧਰੀ।
ਰਾਮਦਾਸ ਗੁਰੂ, ਰਾਮਦਾਸ ਦਾ ਜਿਹੜਾ ਗੁਰੂ ਹੈ, ਕੌਣ ਹੈ? ਉਹ ਪਰਮੇਸ਼ਰ ਹੈ। ਜਗ ਤਾਰਨ ਕੋ, ਆ ਜਿਹੜਾ ਜੱਗ ਹੈ ਇਹਨੂੰ ਤਾਰਨ ਵਾਸਤੇ ਗੁਰ ਜੋਤੀ ਅਰਜਨ ਮਾਹੇ ਧਰੀ।
ਗੁਰ ਜੋਤ।
ਹੁਣ ਜਿਹੜੀ ਗਿਆਨ ਦੀ ਜੋਤ ਅਰਜਨ 'ਚ ਰੱਖਤੀ ਉਹਨੇ, ਪਰਮੇਸ਼ਰ ਨੇ ਰੱਖੀ ਹੈ ਜੋਤੀ। ਉਹ ਆਪਣੀ ਬੁੱਧ ਹੈ ਪਰਮੇਸ਼ਰ ਦੀ, ਉਹਨੇ ਹੀ ਦੇਣੀ ਹੈ। ਆਪਣੀ ਬੁੱਧ ਰੱਖਤੀ, ਬੁੱਧ ਬਦਲਤੀ ਉਹਨੇ। ਉਹਦੇ ਵਾਲਾ ਦੀਵਾ ਚੱਕ ਕੇ ਆਪਣੇ ਵਾਲਾ ਦੀਵਾ ਰੱਖਤਾ ਉੱਥੇ। ਬੱਤੀ ਆਪਣੇ ਵਾਲੀ ਪਾਤੀ, ਦੀਵਾ ਉਹੀ ਹੈ। ਦੀਵੇ ਦਾ ਨਹੀਂ ਫਰਕ, ਫਰਕ ਤਾਂ ਬੱਤੀ ਦਾ ਪੈਣਾ ਨਾ।
ਤੱਤ ਆਪਣੇ ਵਾਲਾ ਪਾਤਾ, ਬੱਤੀ ਆਪਣੇ ਵਾਲੀ ਪਾਤੀ, ਬਾਤੀ ਆਪਣੇ ਵਾਲੀ ਪਾਤੀ, ਗੱਲਬਾਤ ਆਪਣੇ ਵਾਲੀ ਆ ਗਈ। ਦੀਵਾ ਸਰੀਰ ਉਹੀ ਹੈ, ਸਰੀਰ ਦਾ ਨਹੀਂ ਕੋਈ ਫਰਕ, ਬੱਤੀ ਦਾ ਫਰਕ ਪੈਣਾ, ਲਾਈਟ ਤਾਂ ਬੱਤੀ ਨੇ ਦੇਣੀ ਹੈ।
ਜਗ ਔਰ
ਜੇ ਉੱਤਮ ਧੀਰ ਹੈ, ਉੱਤਮ ਤਾਂ ਧੀਰਾ ਥਾਈ, ਬਾਤੀ ਨਿਰਮਲ ਆਈ ਹੈ। ਹਾਂਜੀ।
ਜਗ ਔਰ ਨ ਯਾਹੀ ਮਹਾਤਮ ਮੈਂ ਅਵਤਾਰ ਉਜਾਗਰ ਆਣ ਕੀਓ।
ਜਗ ਔਰ ਨਾ, ਜੱਗ ਵਿੱਚ ਹੋਰ ਕੋਈ ਨਹੀਂ ਹੈ।
ਜਗ ਔਰ ਨ ਯਾਹੀ ਮਹਾਤਮ ਮੈਂ।
ਇਹ ਆਹੀ ਮਹਾਤਮ, ਇੱਥੇ ਕੀ ਮਹਾਤਮ, ਤਮੋ ਗੁਣ ਰੋਗ ਹੈ ਸਾਰਿਆਂ ਨੂੰ, ਬਹੁਤ ਮਾਇਆ ਦੀ ਤਮਾ ਲੋਕਾਂ ਨੂੰ। ਮਹਾਤਮਾਂ ਦੇ ਵਿੱਚ
ਅਵਤਾਰ ਉਜਾਗਰ ਆਣ ਕੀਓ।
ਹੋਰ ਕਿਸੇ ਨੇ ਅਵਤਾਰ ਉਜਾਗਰ ਨਹੀਂ ਕੀਤਾ। ਇੰਨੀ ਤਮਾ ਲੋਕਾਂ ਨੂੰ, ਸਬਰੇ ਨਹੀਂ ਮੰਦਰਾਂ ਵਾਲਿਆਂ ਨੂੰ, ਸਬਰੇ ਨਹੀਂ ਸੰਤਾਂ ਦੇ ਵਿੱਚ, ਸਬਰੇ ਹਿੱਲਿਆ ਪਿਆ। ਜਗ ਔਰ ਨਾ ਆਹੀ ਮਹਾਤਮ ਮੈਂ, ਤਮੋ ਗੁਣ ਦਾ ਪ੍ਰਭਾਵ ਜ਼ਿਆਦਾ ਹੈ। ਤਮੋ ਗੁਣ ਦੇ ਵਿੱਚ ਸਾਰੀ ਸ੍ਰਿਸ਼ਟੀ ਹੈ। ਮਾਇਆ ਦਾ, ਦੁਨੀਆ ਦੀ ਵਡਿਆਈ ਦਾ, ਕ੍ਰੋਧ ਦਾ ਔਰ ਹੰਕਾਰ ਦਾ ਰਾਜ ਹੈ। ਇਹ ਤਮੋ ਗੁਣ ਸ਼ਕਤੀਆਂ ਨੇ ਸਾਰੀਆਂ। ਮਹਾਤਮ ਮੈਂ
ਅਵਤਾਰ ਉਜਾਗਰ ਆਣ ਕੀਓ।
ਅਵਤਾਰ ਉਜਾਗਰ ਆਣ ਕੀਓ, ਅਵਤਾਰ ਨੂੰ ਉਜਾਗਰ ਨਹੀਂ ਕੀਤਾ ਕਿਸੇ ਨੇ, ਅਵਤਾਰ ਨਹੀਂ ਧਾਰਿਆ। ਜੇ ਅਵਤਾਰ ਧਾਰਿਆ ਤਾਂ ਉਜਾਗਰ ਨਹੀਂ ਹੋਇਆ ਕੋਈ। ਡਰਦੇ ਨੇ ਉਹ ਸੱਚ ਬੋਲਣ ਤੇ, ਸੱਚ ਬੋਲਣ ਤੇ ਡਰਦੇ ਨੇ ਸਭ। ਜਿਹੜਾ ਸੱਚ ਬੋਲਣ ਤੇ ਨਹੀਂ ਡਰਦਾ ਉਹ ਉਜਾਗਰ ਹੁੰਦਾ। ਜਿਹੜਾ ਸੱਚ ਤੇ ਡਰਦਾ ਬੋਲਣ ਤੇ, ਉਹ ਅਸਲ 'ਚ ਮਰਨ ਕਬੂਲਿਆ ਨਹੀਂ ਉਹਦਾ। ਮਰਨ ਕਬੂਲ ਕੇ ਹੀ ਸੱਚ ਬੋਲਿਆ ਜਾ ਸਕਦਾ, ਵਰਨਾ ਨਹੀਂ ਸੱਚ ਬੋਲਿਆ ਜਾ ਸਕਦਾ। ਦੁਨੀਆ ਦੀ ਵਡਿਆਈ ਛੱਡ ਕੇ ਹੀ ਸੱਚ ਬੋਲਿਆ ਜਾ ਸਕਦਾ। ਦੁਨੀਆ ਦੀ ਵਡਿਆਈ ਦੀ ਜੇ ਪਰਵਾਹ ਕਰੇ ਸੱਚ ਨਹੀਂ ਬੋਲ ਸਕਦਾ, ਫਿਰ ਨਹੀਂ ਸੱਚ ਬੋਲ ਸਕਦਾ।
ਤਿਨ ਕੇ ਦੁੱਖ ਕੋਟਿਕ ਦੂਰ ਗਏ ਮਥੁਰਾ ਜਿਨ ਅੰਮ੍ਰਿਤ ਨਾਮ ਪੀਓ।
ਤਿਨ ਕੇ ਦੁੱਖ ਕੋਟਕ ਦੂਰ ਗਏ, ਉਹਨਾਂ ਦੇ ਕਰੋੜਾਂ ਹੀ ਦੁੱਖ ਭੱਜ ਗਏ।
ਮਥੁਰਾ ਜਿਨ ਅੰਮ੍ਰਿਤ ਨਾਮ ਪੀਓ।
ਮਥੁਰਾ ਕਹਿੰਦਾ ਉਹਨਾਂ ਬੰਦਿਆਂ ਦੇ ਕਰੋੜਾਂ ਹੀ ਦੁੱਖ ਸੀ, ਉਹ ਦੂਰ ਹੋ ਗਏ, ਭੱਜ ਗਏ, ਅੰਦਰੋਂ ਛੱਡ ਗਏ।
ਜਿਨ ਅੰਮ੍ਰਿਤ ਨਾਮ ਪੀਓ।
ਜਿਨ੍ਹਾਂ ਨੇ ਗੁਰਬਾਣੀ ਦਾ ਗਿਆਨ ਪੀ ਲਿਆ, ਲੈ ਲਿਆ। ਜੇ ਕੋ ਖਾਵੈ ਜੇ ਕੋ ਭੁੰਚੈ, ਜਿਨ੍ਹਾਂ ਨੂੰ ਗੁਰਬਾਣੀ ਹਜਮ ਹੋ ਗਈ, ਜਿਨ੍ਹਾਂ ਨੂੰ ਗੁਰਬਾਣੀ ਦੀ ਗੱਲ ਹਜਮ ਹੋ ਗਈ ਨਾ, ਉਹਨਾਂ ਦੇ ਕਰੋੜਾਂ ਹੀ ਦੁੱਖ ਕੱਟੇ ਜਾਂਦੇ ਨੇ, ਕੱਟੇ ਗਏ ਨੇ ਹੁਣ ਤੱਕ, ਕੱਟੇ ਗਾਹਾਂ ਨੂੰ ਵੀ ਜਾਣਗੇ। ਮਥੁਰਾ ਜਿਹਨੇ ਅੰਮ੍ਰਿਤ ਨਾਮ ਪੀਓ,
ਪੀਓ।
ਜਿਨ੍ਹਾਂ ਨੇ ਪੀ ਲਿਆ, ਹਾਂਜੀ।
ਇਹ ਪੱਧਤੀ ਤੇ ਮਤ ਚੂਕੇ ਰੇ ਮਨ, ਭੇਦ ਬਿਭੇਦ ਨ ਜਾਣਬੀਓ।
ਇਹ ਪੱਧਤੀ ਤੇ
ਮਤ ਚੂਕੇ ਰੇ ਮਨ।
ਮਤ ਚੂਕੇ ਰੇ ਮਨ। ਇਹ ਪੱਧਤੀ ਹੈ, ਇਹ ਰਸਤਾ ਹੈ, ਇਹ ਵਿਧੀ ਹੈ। ਇਹ ਮਨ ਨੂੰ ਕਹਿ ਰਿਹਾ ਆਪਣੇ ਨੂੰ ਜਾਂ ਲੋਕਾਂ ਦੇ ਕਿਸੇ ਵੀ ਮਨ ਨੂੰ, ਇਹ ਚੁੱਕ ਨਾ ਜਾਇਓ, ਇਹ ਰਾਹ ਨਾ ਛੱਡ ਦਿਓ। ਇਸ ਪੱਧਤੀ ਤੇ ਚੁੱਕ ਨਾ ਜਾਇਓ, ਚੁੱਕ ਨਾ ਜਾਇਓ, ਧੋਖਾ ਨਾ ਖਾ ਜਿਓ। ਧੋਖਾ ਖਾਣੇ ਵਾਲੇ, ਖਿਲਾਉਣ ਵਾਲੇ ਬਹੁਤ ਨੇ, ਇਹਦੇ ਰਾਹ 'ਚ ਬੈਠੇ ਨੇ ਉਲਟੇ ਰਾਹ ਪਾਉਣ ਵਾਲੇ। ਇਹ ਪੱਧਤੀ ਤੇ ਚੁੱਕ ਨਾ ਜਾਇਓ ਰੇ ਮਨ, ਭੇਦ ਵਿਭੇਦ ਨਾ ਜਾਣਬੀਓ। ਬੀਜ ਵਿੱਚ ਔਰ ਬਿਰਛ ਵਿੱਚ ਭੇਦ ਵਿਭੇਦ ਨਾ ਜਾਣਿਓ। ਬਿਰਛ ਔਰ ਬੀਜ ਦੋ ਨਹੀਂ ਹੁੰਦੇ, ਇੱਕੋ ਹੀ ਹੁੰਦਾ। ਬੀਜ ਵਿੱਚ ਵੀ ਉਹੀ ਬਿਰਛ ਹੁੰਦਾ, ਉਹਦਾ ਬਿਰਛ ਗੁਪਤ ਹੁੰਦਾ, ਉਹਦਾ ਬਿਰਛ ਪ੍ਰਗਟ ਹੁੰਦਾ। ਇੱਕ ਬਿਰਛ ਪ੍ਰਗਟ ਹੈ, ਇੱਕ ਬਿਰਛ ਗੁਪਤ ਹੈ। ਬੀਜ ਵਿੱਚ ਬਿਰਛ ਗੁਪਤ ਹੈ, ਜਦੋਂ ਉੱਗਿਆ ਹੋਇਆ ਉਹ ਫਿਰ ਪ੍ਰਗਟ ਹੈ। ਸਾਰਿਆਂ ਦੇ ਵਿੱਚ ਹੀ ਬਿਰਛ ਹੈ। ਇਹ ਨਾ ਮੰਨ ਲਿਓ ਵੀ ਜਿਹੜੇ ਦੂਏ ਨੇ ਉਹ ਨੀਚ ਨੇ ਜਾਂ ਮੈਂ ਊਚ ਹਾਂ। ਜਿਹਦੇ ਵਿੱਚ ਪ੍ਰਗਟ ਹੋ ਗਿਆ, ਇੱਕ 'ਚ ਪ੍ਰਗਟ ਨਹੀਂ ਹੋਇਆ, ਦੂਏ 'ਚ ਵੀ ਪ੍ਰਗਟ ਹੋ ਸਕਦਾ। ਇਸ ਕਰਕੇ ਉਹਨੂੰ ਘਟੀਆ ਨਾ ਮੰਨ ਲਿਓ। ਇਹਨਾਂ ਨੇ ਬਣਾ ਲਈਆਂ ਜਾਤਾਂ, ਨੀਚ ਨੂਚ ਬਣਾਤੇ। ਉਹ ਨੀਚੋਂ ਊਚ ਕਰੇ ਮੇਰਾ ਗੋਬਿੰਦ, ਇਹ ਫਾਰਮੂਲਾ ਕਿਉਂ ਭੁੱਲ ਗਏ? ਉਹ ਨੀਚ ਤਾਂ ਆਪੇ ਸੀ ਅਸਲ 'ਚ, ਆਪੇ ਨੀਚ ਸੀ। ਇਹ ਭੇਦ ਉਹਨਾਂ ਨੇ ਭੇਦ ਮੰਨਿਆ ਹੋਇਆ ਸੀਗਾ, ਬੀਓ ਦੇ ਵਿੱਚ ਇਹ ਭੇਦ ਮੰਨਿਆ ਹੋਇਆ ਸੀ। ਉਹ ਵੀ ਬੀਜ ਹੈ, ਉਹ ਵੀ ਬੀਜ ਹੈ, ਪੰਡਤ ਵੀ ਬੀਜ ਹੈ, ਪੰਡਤ ਕਹਾਂ ਹੋ ਗਿਆ ਹੋਇਆ। ਉਹ ਮੈਂ ਸ੍ਰੇਸ਼ਟ ਬੀਜ ਹਾਂ। ਆਹ ਰੋਟੀ ਨੂੰ ਦੂਏ ਦਾ ਹੱਥ ਲੱਗ ਗਿਆ, ਰੋਟੀ ਖਾਣ ਦੇ ਕਾਬਲ ਨਹੀਂ। ਆਹ ਰੋਟੀ ਨੂੰ ਪੰਡਤ ਦਾ ਹੱਥ ਲੱਗ ਗਿਆ, ਖਾਣ ਦੇ ਕਾਬਲ ਹੈ। ਕਿਉਂ ਵੀ ਕੀ ਜ਼ਹਿਰ ਚੜ੍ਹ ਗਈ। ਕੁੱਤੇ ਨੂੰ ਖਿਲਾ ਕੇ ਦੇਖੋ, ਕੁੱਤੇ ਨੂੰ ਸਮੈਲ ਆ ਜਾਂਦੀ ਹੈ ਜੇ ਉਹ 'ਚ ਕੋਈ ਗੜਬੜ ਹੋ ਗਈ। ਕੁੱਤਾ ਦੋਏ ਖਾ ਲੈਂਦਾ। ਆਦਮੀ ਦਾ ਗਿਆਨ ਕੁੱਤੇ ਨਾਲੋਂ ਵੀ ਭੈੜਾ ਹੋ ਗਿਆ ਫਿਰ। ਕਿਸੇ ਜਾਨਵਰ ਨੂੰ ਕੋਈ ਫਰਕ ਨਹੀਂ ਪੈਂਦਾ। ਕਿਉਂ? ਉੱਥੇ ਇਮਾਨਦਾਰੀ ਹੈ ਨਾ, ਉਹ ਭਾਣੇ 'ਚ ਹੈ। ਜਾਨਵਰ ਹੈ ਜੋ ਭਾਣੇ 'ਚ ਨੇ, ਸ਼ੈਤਾਨ ਹੋ ਗਿਆ, ਇਹਦੇ ਸ਼ੈਤਾਨ ਸਵਾਰ ਹੈ। ਸ਼ੈਤਾਨ ਨੇ ਫਰਕ ਪਾ ਲਿਆ, ਇਨਸਾਨ ਨੇ ਫਰਕ ਨਹੀਂ ਪਾਇਆ। ਜਾਨਵਰਾਂ 'ਚ ਇਨਸਾਨ ਹਾਵੀ ਹੈ, ਆਦਮੀ 'ਚ ਸ਼ੈਤਾਨ ਹਾਵੀ ਹੈ। ਆਦਮੀ ਵੀ ਸ਼ੈਤਾਨ ਹਾਵੀ ਹੋ ਗਿਆ ਕਿ ਉੱਥੇ ਫਰਕ ਪੈ ਗਿਆ ਕਿ ਰੋਟੀ ਨੂੰ ਜੇ ਹਰੀਜਨ ਦਾ ਹੱਥ ਲੱਗ ਗਿਆ ਤਾਂ ਰੋਟੀ ਖਾਣ ਦੇ ਕਾਬਲ ਨਹੀਂ ਰਹੀ। ਗਊ ਨਹੀਂ ਕਹਿੰਦੀ, ਗਊ ਮਾਤਾ ਇਹਨਾਂ ਦੀ, ਉਹ ਤਾਂ ਕਹਿੰਦੀ ਨਹੀਂ, ਉਹ ਕਦੇ ਨਹੀਂ ਕਹਿੰਦੀ।
ਗਊ ਕਹੇ ਫਿਰ ਮੰਨ ਲੈਂਦੇ ਹਾਂ, ਕੁੱਤਾ ਕਹੇ, ਉਹ ਇਹਨਾਂ ਦਾ ਕੁੱਤਾ ਚੰਗਾ ਜਿਹੜਾ ਯੁਧਿਸ਼ਠਰ ਨਾਲ ਚਲਿਆ ਗਿਆ ਧੁਰ। ਯੁਧਿਸ਼ਠਰ ਨਾਲ ਗਿਆ ਹੋਇਆ ਸਤਵਾਦੀ ਨਾਲ ਕੁੱਤਾ ਸੱਚ ਬੋਲਦਾ, ਉਹ ਕੁੱਤੇ ਤੇ ਫੈਸਲਾ ਕਰਾਓ, ਰੋਟੀ 'ਚ ਫਰਕ ਪਿਆ ਨਹੀਂ ਪਿਆ। ਜਿੱਥੇ ਤੁਹਾਡੀ ਮਤਲਬ ਹੈ ਕੁੱਤਾ ਸਹੀ ਹੈ, ਜਿੱਥੇ ਸਾਡਾ ਮਤਲਬ ਉੱਥੇ ਕੁੱਤਾ ਸਹੀ ਨਹੀਂ ਹੈ। ਉਹ ਸਾਰੇ ਪਾਂਡਵ ਰਹਿ ਗਏ ਥੱਲੇ, ਕੁੱਤਾ ਨਾਲ ਜਾਂਦਾ ਯੁਧਿਸ਼ਠਰ ਦੇ। ਕੁੱਤੇ ਤੇ ਫੈਸਲਾ ਕਰੋ ਵੀ ਰੋਟੀ ਨੂੰ ਕੁਝ ਹੋ ਗਿਆ। ਗਊ ਤੇ ਫੈਸਲਾ ਕਰੋ, ਦੋਏ ਚੀਜ਼ਾਂ ਨੇ ਤੁਹਾਡੇ ਕੋਲ ਇਸ਼ਟ ਵਿੱਚ, ਕੁੱਤਾ ਵੀ ਹੈ ਗਊ ਵੀ ਹੈ, ਦੋਏ ਫੈਸਲਾ ਕਰਨ ਵੀ ਰੋਟੀ 'ਚ ਕੀ ਫਰਕ ਪੈ ਗਿਆ। ਝੂਠ ਦਾ ਜਿਹੜਾ ਕਿਲ੍ਹਾ ਉਹ ਤਾਂ ਢਿਹਾ ਹੋਇਆ ਹੀ ਹੁੰਦਾ, ਇਹ ਤਾਂ ਕੱਲਰ ਦੀ ਕੰਧ ਹੈ। ਇਹਨਾਂ ਦਾ ਤਾਂ ਕੱਲਰ ਦੀਆਂ ਕੰਧਾਂ ਨਾਲ ਕਿਲ੍ਹੇ ਬਣਾਏ ਹੋਏ ਨੇ, ਆਪੇ ਗਿਰ ਜਾਂਦੀ ਹੈ ਕੱਲਰ ਕੰਧ ਗਿਰੰਤ। ਆਹ ਤਾਂ ਇਹਨਾਂ ਦਾ ਸਾਰੇ ਸਿਮਰਤ ਸ਼ਾਸਤਰ ਨੇ ਬਣਾਏ ਹੋਏ, ਇਹ ਤਾਂ ਆਪੇ ਢਹਿ ਢੇਰੀ। ਅਜੇ ਹਿੰਦੂਤਵ ਦੀਆਂ ਗੱਲਾਂ ਕਰਦੇ ਨੇ, ਹਿੰਦੂਤਵ ਨੂੰ ਖੜਾ ਕਰਨਾ ਚਾਹੁੰਦੇ ਨੇ ਕੱਲਰ ਦੀਆਂ ਕੰਧਾਂ ਨੂੰ। ਹਾਂਜੀ।
ਪ੍ਰਤੱਛ ਹਿਰਦੈ ਗੁਰ ਅਰਜਨ ਕੈ ਹਰਿ ਪੂਰਨ ਬ੍ਰਹਮ ਨਿਵਾਸ ਲਿਓ।
ਪ੍ਰਤੱਖ ਹਿਰਦੈ ਗੁਰੂ ਅਰਜਨ ਹਰਿ ਪੂਰਨ ਬ੍ਰਹਮ ਨਿਵਾਸ ਲਿਓ। ਗੁਰੂ ਅਰਜਨ ਦੇ ਹਿਰਦੇ ਵਿੱਚ ਪੂਰਨ ਬ੍ਰਹਮ ਪ੍ਰਗਟ ਹੈ, ਪ੍ਰਤੱਖ ਹੈ। ਭੱਟ ਕਹਿੰਦਾ ਮੈਨੂੰ ਦਿਖ ਰਿਹਾ, ਤੁਹਾਨੂੰ ਕਿਉਂ ਨਹੀਂ ਦਿਖ ਰਿਹਾ? ਪਿਰਥੀਏ ਨੂੰ ਕਿਉਂ ਨਹੀਂ ਦਿਖਿਆ? ਉਹਦੇ ਦੂਏ ਮਹਾਂਦੇਵ ਸ੍ਰੀ ਚੰਦ ਨੂੰ ਕਿਉਂ ਨਹੀਂ ਦਿਖਿਆ? ਕਹਾਣੀ ਬਣਾ ਲਈ ਜੀ, ਉਹ ਸੁਖਮਨੀ ਸਾਹਿਬ ਦੀ ਬਾਣੀ ਰੁਕ ਗਈ। ਆ ਕੀ ਕਹਿੰਦਾ ਭੱਟ? ਭੱਟ ਕੀ ਕਹਿੰਦਾ? ਪ੍ਰਤੱਖ ਹੈ ਉੱਥੇ। ਸ੍ਰੀ ਚੰਦ ਨੇ ਨਹੀਂ ਕਿਹਾ ਪ੍ਰਤੱਖ ਹੈ ਕਿਸੇ ਨੇ। ਕੋਈ ਗਵਾਹੀ ਦਿਖਾਓ ਸ੍ਰੀ ਚੰਦ ਦੀ, ਕਿਸੇ ਨੇ ਕਿਹਾ ਹੋਵੇ ਉਹਦੇ ਪ੍ਰਤੱਖ ਹੈ। ਲਓ ਕਿਸੇ ਦੀ ਬਾਣੀ ਕੋਈ ਸ੍ਰੀ ਚੰਦ ਦੇ ਹੱਕ 'ਚ ਲਿਖੀ ਹੋਈ, ਸ੍ਰੀ ਚੰਦ ਦੀ ਆਪਣੀ ਬਾਣੀ ਕੱਢੋ, ਇਹਦੇ ਨਾਲ ਮਿਲਾ ਕੇ ਦੇਖੋ। ਇਹਨਾਂ ਲੋਕਾਂ ਨੇ ਗੰਦ ਪਾਇਆ ਸਾਰਾ, ਆਪੇ ਗੰਦ ਪਾਇਆ, ਪੰਡਤ ਨਾਲ ਮਿਲ ਕੇ ਗੰਦ ਪੰਡਤ ਨੇ ਪਾਇਆ, ਇਹ ਤਾਂ ਗੰਦ ਹੈ। ਜਿੰਨਾ ਗੰਦ ਪੰਡਤ ਨੇ ਪਾਇਆ ਸਾਰਾ ਵੇਦ ਦੇ ਬਾਅਦ ਦੇ ਵਿੱਚ, ਤਾਂ ਹੀ ਕਹਿੰਦਾ ਵੇਦ ਕੀ ਪੁੱਤਰੀ ਸਿਮਰਤੀ ਭਾਈ, ਸਾਂਕੜ ਜੇਵੜੀ ਲਾਇਆ ਆਈ। ਸਾਰਿਆਂ ਨੂੰ ਬੰਨਤਾ ਮਾਇਆ ਨਾਲ ਐਸਾ ਕਿ ਮੁਕਤੀ ਦੀ ਤਾਂ ਗੱਲੇ ਨਹੀਂ ਕੋਈ ਕਰ ਸਕਦਾ, ਮੁਕਤੀ ਤਾਂ ਗੱਲੇ ਬੰਦ ਹੈ। ਉਹ ਇਹਨਾਂ ਦੇ ਤਾਂ ਬੰਦੇ ਸੀ, ਇਹ ਤਾਂ ਗੁਰਦੁਆਰਿਆਂ 'ਚੋਂ ਵੀ ਬੰਦ ਕਰਤੀ ਇਹਨਾਂ ਨੇ। ਐਸੀ ਇਹਨਾਂ ਨੂੰ ਗੁੜਤੀ ਦਿੱਤੀ ਮਾਇਆ ਦੀ, ਇਹ ਬੰਦ ਕਰਾਤੀ ਗੱਲ ਸਾਰੀ। ਉਹ ਚੇਲੇ ਤਾਂ ਵੈਸੇ ਇਹਨਾਂ ਦੇ ਹੀ ਸੀ, ਉਹ ਸਾਰੇ ਮੀਣੇ ਮਸੰਦ ਸੀ, ਇਹਨਾਂ ਦੀ ਪਾਰਟੀ ਦੇ ਆਦਮੀ ਸੀ, ਉਹਨਾਂ ਦਾ ਹੀ ਗੁਰਦੁਆਰਿਆਂ ਤੇ ਪ੍ਰਚਾਰ ਹੈ, ਉਹਨਾਂ ਦਾ ਹੀ ਰਾਜ ਹੈ। ਉਹਨਾਂ ਨੇ ਜੋ ਕੀਤਾ ਉਹ ਠੀਕ ਹੈ ਕੀਤਾ, ਉਹ ਆਪਣੇ ਹਿਸਾਬ ਨਾਲ ਉਹਨਾਂ ਨੇ ਠੀਕ ਹੈ ਕੀਤਾ।
ਹਾਂਜੀ।
ਜਬ ਲਉ ਨਹੀਂ ਭਾਗ ਲਿਲਾਰ ਉਦੈ, ਤਬ ਲਉ ਭ੍ਰਮਤੇ ਫਿਰਤੇ ਬਹੁ ਧਾਇਓ।
ਜਬ ਲਉ ਨਹੀਂ ਭਾਗ ਲਿਲਾਰ ਉਦੈ, ਜਿੰਨਾ ਚਿਰ ਤੱਕ ਜਿਹੜੇ ਹਿਰਦੇ 'ਚ ਭਾਗ ਜਿਹੜੇ ਨੇ ਨਾ, ਜਾਗਦੇ ਨਹੀਂ ਹਨ। ਜਦ ਭਾਗ ਨਹੀਂ, ਜਿੰਨਾ ਚਿਰ ਪਈ ਬੁੱਧ ਜਿਹੜੀ ਜਾਗਦੀ ਨਹੀਂ ਹੈ,
ਤਬ ਲਉ
ਉਹਦੀ ਸੁੱਤੀ ਹੋਈ ਮੱਤ ਹੈ, ਜਿੰਨਾ ਚਿਰ ਜਾਗਦੀ ਨਹੀਂ, ਤਬ ਲੋ ਫਿਰ
ਭਰਮਤੇ ਫਿਰਤੇ ਬਹੁ ਧਾਇਓ
ਜਿੰਨਾ ਮਰਜ਼ੀ ਫਿਰੀ ਜਾਓ, ਭਰਮੀ ਜਾਓ, ਜਦ ਉਹਨੇ ਗੱਲ ਮੰਨਣੀ ਹੋਈ ਨਹੀਂ ਹੈ ਅੰਦਰ। ਤਬ ਲੋ ਭ੍ਰਮਤੇ ਫਿਰਤੇ ਬਹੁਤ ਆਏ, ਓਨਾ ਚਿਰ ਫਿਰਦੇ ਭਰਮਦੇ ਫਿਰਦੇ ਰਹੇ।
ਰਹੇ। ਕਲ ਘੋਰ ਸਮੁੰਦਰ ਮੈਂ ਬੂਡਤ ਥੇ, ਕਬੂ ਮਿਟਹਿ ਨਹੀਂ ਰੇ ਪਛਤਾਇਓ।
ਕਲ ਘੋਰ ਸਮੁੰਦਰ ਮੈਂ ਬੂੜਤ ਤੇ ਐਨੀ ਕਲਪਨਾ ਅੰਦਰ ਚੱਲਦੀ ਸੀ, ਐਨੀਆਂ ਇੱਛਾਵਾਂ ਚੱਲਦੀਆਂ ਸੀਆਂ, ਐਨੀ ਚਿੰਤਾ ਸੀ ਸਾਨੂੰ ਵੀ ਬਣੂਗਾ ਕੀ, ਕੋਈ ਰਾਹ ਨਹੀਂ ਮਿਲ ਰਿਹਾ। ਉਹ ਡੁੱਬੇ ਪਏ ਤੇ
ਕਲ ਘੋਰ ਸਮੁੰਦਰ ਮੈਂ ਬੂਡਤ ਥੇ,
ਡੁੱਬੇ ਹੋਏ ਸੀ ਉਹਨਾਂ ਲਹਿਰਾਂ ਵਿੱਚ, ਰਾਹ ਮਿਲਦਾ ਨਹੀਂ ਸੀ, ਜ਼ਿੰਦਗੀ ਬੀਤੀ ਜਾਂਦੀ ਸੀ, ਉਹ ਡੁੱਬੇ ਫਿਰਦੇ ਸੀ ਲਹਿਰਾਂ 'ਚ, ਮੱਤ ਮਾਰੀ ਪਈ ਸੀ,
ਬੂਡਤ ਥੇ ਸੀਗੇ ਹੁਣ ਨਹੀਂ।
ਡੁੱਬੇ ਹੋਏ ਸੀਗੇ, ਬੂੜਤ ਥੇ।
ਕਬੂ ਮਿਟਹਿ ਨਹੀਂ ਰੇ ਪਛਤਾਇਓ।
ਇਹ ਪਛਤਾਏ ਰਹੇ ਤੇ ਵੀ ਇਹ ਲਹਿਰਾਂ ਕਦੇ ਮਿਟਣਗੀਆਂ ਵੀ, ਜਿਹੜਾ ਲਹਿਰਾਂ ਇੰਨੀਆਂ ਉੱਠੀ ਜਾਂਦੀਆਂ ਨੇ ਹਿਰਦੇ ਚੋਂ, ਇਹ ਕਦੇ ਬੰਦ ਵੀ ਹੋਣਗੀਆਂ, ਇਹ ਕਲਪਨਾ ਕਦੇ ਬੰਦ ਵੀ ਹੋਊਗੀ, ਚਿੰਤਾ ਕਦੇ ਮੁੱਕੂ ਵੀ। ਇਹ ਪਛਤਾ ਰਹੇ ਤੇ ਵੀ ਕਦ ਮਿਟੂਗੀ ਇਹ, ਕਿਵੇਂ ਮਿਟੂਗੀ। ਹਾਂ,
ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਣਾਇਓ।
ਤੱਤ ਵਿਚਾਰ ਦੀ ਕਹਿੰਦਾ ਗੱਲ ਦੱਸਾਂ, ਤੱਤ ਵਿਚਾਰ ਇਹੀ ਹੈ ਮਥੁਰਾ ਕਹਿੰਦਾ,
ਜਗ ਤਾਰਨ ਕੋ ਅਵਤਾਰ ਬਣਾਇਓ।
ਆ ਜਿਹੜਾ ਅਵਤਾਰ ਬਣਾਇਆ ਨਾ ਪਰਮੇਸ਼ਰ ਨੇ ਪੈਦਾ ਕੀਤਾ, ਹਰ ਜੁਗ ਜੁਗ ਭਗਤ ਉਪਾਇਆ। ਇਹ ਜਿਹੜੇ ਭਗਤ ਪੈਦਾ ਕੀਤੇ ਨੇ ਇਹ ਨਾਨਕ ਤੇ ਲੈ ਕੇ, ਇਹ ਭਗਤਾਂ ਦੀ ਲਾਈਨ ਲਾਤੀ ਇੱਕ ਪੂਰੀ, ਅਵਤਾਰ ਬਣਾਇਓ। ਪੰਜਵੇਂ ਨੰਬਰ ਤੇ ਆ ਗਏ ਇਕੱਠੇ ਹੀ, 1 2 3 4 5, ਜਿਹੜੇ ਅੱਗੇ ਕਦੇ ਵੀ ਨਹੀਂ ਹੋਏ। ਇਹ ਪਰਮੇਸ਼ਰ ਦਾ ਹੁਣ ਜੱਗ ਨੂੰ ਤਾਰਨ ਦਾ ਪ੍ਰੋਗਰਾਮ ਹੈ ਵੀ ਜੱਗ ਬਹੁਤਾ ਤਾਰ ਦੇਣ। ਜੱਗ ਦੇ ਤਾਰਨ ਵਾਸਤੇ ਅਵਤਾਰ ਬਣਾਏ ਨੇ। ਇਹ ਅਵਤਾਰ ਇੱਕ ਵਚਨ ਨਹੀਂ ਹੈ ਇੱਥੇ,
ਅਵਤਾਰ ਬਣਾਇਓ। ਰਾੜੇ ਨੂੰ ਔਂਕੜ ਹੈ ਅਵਤਾਰ ਦੇ।
ਅਵਤਾਰ ਬਣਾਏ ਨੇ ਉਹਨੇ, ਇੱਕ ਬਣਾਇਆ ਹੈ, ਆਪਣਾ ਅਵਤਾਰ ਆਪ ਬਣਾਇਆ ਉਹਨੇ। ਹੁਕਮ ਆਪ ਪੈਦਾ, ਹੁਕਮ ਤਾਂ ਪ੍ਰਗਟ ਕੀਤਾ ਇੱਥੇ।
ਪ੍ਰਤੱਖ ਹਿਰਦੇ ਗੁਰੂ ਅਰਜਨ ਕੇ ਹਰ ਪੂਰਨ ਬ੍ਰਹਮ ਨਿਵਾਸ ਲਿਓ।
ਉਹ ਅਵਤਾਰ ਕੀ ਬਣਾਇਆ? ਪੈਦਾ ਹੋਇਆ, ਆਪ ਜਨਮ ਲਿਆ ਉਹਨੇ, ਇੱਕ ਹੋ ਕੇ ਆਪ ਹੋ ਗਿਆ।
ਆਪ ਹੋ ਗਿਆ।
ਜਿਹੜਾ ਇੱਕ ਹੋ ਕੇ ਆਪ ਹੋ ਗਿਆ, ਸੰਸਾਰ ਦੇ ਵਿੱਚ ਆਪ ਬੋਲਿਆ, ਇਹ ਜੱਗ ਤਾਰਨ ਵਾਸਤੇ ਬੋਲਿਆ ਆਪ ਉਹ।
ਇਹ ਅਵਤਾਰ ਬਣੀ ਬੈਠਾ। ਹਾਂਜੀ।
ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨ ਆਇਓ।
ਜਪਿਓ ਜਿਨ ਅਰਜਨ ਦੇਵ ਗੁਰੂ, ਜਿਹਨੇ ਅਰਜਨ ਦੇਵ ਦਾ ਗੁਰੂ, ਜਿਨ੍ਹਾਂ ਨੇ ਅਰਜਨ ਦੇਵ ਦਾ ਗਿਆਨ ਗੁਰੂ ਸਮਝ ਲਿਆ, ਜਪ ਲਿਆ, ਉਹ ਆ ਜਿਹੜੀ ਗਰਭ ਜੋਨ ਦਾ ਸੰਕਟ ਹੈ ਉਹਦਾ ਕੱਟਿਆ ਜਾਊਗਾ, ਫਿਰ ਉਹ ਗਰਭ ਜੋਨ ਦੇ ਸੰਕਟ 'ਚ ਨਹੀਂ ਪੈਂਦਾ।
ਸੰਕਟ ਜੋਨ ਗਰਭ ਨਾ ਆਇਓ।
ਗਰਭ ਜੋਨ ਸੰਕਟ ਹੈ, ਸੰਕਟ ਦੀ ਜੋਨ ਹੈ। ਮਾਇਆ ਦੇ ਵਿੱਚ ਜਿਹੜਾ ਜਨਮ ਲੈਣਾ ਇਹ ਬੜਾ ਸੰਕਟ ਦਾ ਜੋਨ ਹੈ। ਉਹਦਾ ਇਹ ਜੋਨੀਆਂ ਕੱਟੀਆਂ ਜਾਣਗੀਆਂ, ਗਰਭ ਜੋਨ ਕੱਟੀ ਜਾਊਗੀ, ਉਹਦੇ ਸੰਕਟ ਕੱਟੇ ਜਾਣਗੇ। ਜਿਨ੍ਹਾਂ ਨੇ ਉਹ ਗਿਆਨ ਗੁਰੂ ਸਮਝ ਲਿਆ, ਜਿਨ੍ਹਾਂ ਦੇ ਅੰਦਰ ਰੋਸ਼ਨੀ ਹੋ ਗਈ, ਉਹਨਾਂ ਦਾ ਅਗਲਾ ਜਨਮ ਨਹੀਂ ਹੋਣਾ। ਜਪਿਓ ਜਨ ਅਰਜਨ ਦੇਵ ਗੁਰੂ, ਜਿਨ੍ਹਾਂ ਨੇ ਅਰਜਨ ਦੇਵ ਵਾਲਾ ਗਿਆਨ ਸਮਝ ਲਿਆ, ਜਿਹੋ ਜਿਹਾ ਅਰਜਨ ਦੇਵ ਕੋ ਗਿਆਨ ਹੈ, ਜਿਨ੍ਹਾਂ ਨੇ ਉਹੀ ਗਿਆਨ ਸਮਝ ਲਿਆ। ਭੱਟ ਕੋਲ ਉਹੀ ਗਿਆਨ ਹੈ, ਭੱਟ ਉਹੀ ਬਾਣੀ, ਉਸੇ ਕਿਸਮ ਦੀ ਬਾਣੀ ਰਚ ਰਿਹਾ ਹੈ, ਉਸੇ ਸਟੈਂਡਰਡ ਦੀ ਬਾਣੀ ਰਚ ਰਿਹਾ, ਉਸੇ ਸਟੈਂਡਰਡ ਦਾ ਗਿਆਨ ਹੈ, ਤਾਂ ਹੀ ਉਹ ਭੱਟ ਦੀ ਬਾਣੀ ਉੱਥੇ ਦਰਜ ਕੀਤੀ ਹੈ। ਗੁਰੂ ਅਰਜਨ ਦੇਵ ਨੇ ਸਰਟੀਫਾਈ ਕਰਤਾ ਵੀ ਮੇਰੇ ਵਾਲਾ ਗਿਆਨ ਇਹਦੇ ਕੋਲ ਹੈਗਾ, ਆਪਣੇ ਬਰਾਬਰ ਜਗ੍ਹਾ ਦੇਤੀ ਨਾ। ਇਹਨੇ ਜਪ ਲਿਆ ਅਰਜਨ ਦੇਵ ਵਾਲਾ ਗਿਆਨ, ਇਹ ਜਪਿਓ ਜਨ ਅਰਜਨ ਦੇਵ ਗੁਰੂ ਨਹੀਂ, ਤੁਸੀਂ ਕਿੱਥੇ ਕਿਵੇਂ ਕਹਿ ਸਕਦੇ ਹੋ ਇਹ ਗੱਲ? ਜੇ ਇਹ ਸਵਈਆ ਨਾ ਜਗ੍ਹਾ ਮਿਲਦੀ ਗੁਰਬਾਣੀ 'ਚ, ਬਰਾਬਰ ਜਗ੍ਹਾ ਨਾ ਮਿਲਦੀ, ਤਾਂ ਫਿਰ ਇਹ ਕਿਵੇਂ ਕੋਈ ਕਹਿ ਸਕਦਾ ਸੀ ਅਰਜਨ ਦੇਵ ਵਾਲਾ ਗਿਆਨ ਕੋਈ ਜਪ ਵੀ ਸਕਦਾ? ਉਹਨੇ ਕਿਹਾ ਜਪਿਓ ਜਨ ਅਰਜਨ ਦੇਵ ਗੁਰੂ, ਜਿਹਨੇ ਅਰਜਨ ਦੇਵ ਵਾਲਾ ਗਿਆਨ ਜਪ ਲਿਆ, ਸਮਝ ਲਿਆ, ਫਿਰ ਸੰਕਟ ਜੋਨ ਗਰਭ ਨਹੀਂ ਆਇਓ। ਤੇ ਹੁਣ ਜੇ ਜਪਿਓ ਦਾ ਅਰਥ ਅਸੀਂ ਦੂਆ ਕਰ ਲਈਏ ਜਿਹੜਾ ਉਹ ਵਾਹਿਗੁਰੂ ਵਾਹਿਗੁਰੂ ਵਾਲੇ ਨੇ, ਫਿਰ ਗੁਰੂ ਅਰਜਨ ਦਾ ਜਾਪ ਕਰਨਾ ਚਾਹੀਦਾ ਸੀ, ਵਾਹਿਗੁਰੂ ਦਾ ਨਹੀਂ ਚਾਹੀਦਾ। ਸਿੱਧੀ ਆ ਵੀ ਅਰਜਨ ਦੇਵ ਗੁਰੂ
ਜਪਿਓ ਸੰਕਟ ਜੋਨ ਗਰਭ ਨਾ ਆਇਓ, ਇਹੀ ਸੰਕਟ ਹੈ,
ਇਹੀ ਸੰਕਟ ਜੋਨ। ਉਹ ਵਾਹਿਗੁਰੂ ਕਿਉਂ ਜਪਦੇ ਨੇ, ਅਰਜਨ ਦੇਵ ਨੂੰ ਕਿਉਂ ਨਹੀਂ ਜਪਦੇ ਬਈ? ਇਹ ਤਾਂ ਕਿਹਾ ਹੋਇਆ, ਵਾਹਿਗੁਰੂ ਤਾਂ ਕਿਹਾ ਹੀ ਨਹੀਂ ਹੋਇਆ ਜਪਣ ਨੂੰ ਕਿਤੇ।
ਜਾਂ ਜਪ ਮਨ ਮੇਰੇ ਗੋਬਿੰਦ ਕੀ ਬਾਣੀ।
ਛੱਡੋ ਗੋਬਿੰਦ ਕੀ ਬਾਣੀ ਨੂੰ ਤਾਂ ਉਹਨਾਂ ਨੇ ਜਪਣਾ ਨਹੀਂ, ਉਹਨਾਂ ਦਾ ਆਦਮੀ ਜਪਣਾ।
ਹਾਂ ਹਾਂ, ਆਦਮੀ ਜਪਣਾ।
ਉਹ ਤਾਂ ਉਹਨਾਂ ਨੇ ਰਾਹ ਨਹੀਂ ਜਾਣਾ ਨਾ ਬਾਣੀ ਵਾਲੇ।
ਬਾਣੀ ਵਾਲੇ।
ਆਹ ਕਿਉਂ ਨਹੀਂ ਜਪਿਆ? ਜੇ ਵਿਅਕਤੀ ਜਪਣਾ ਤਾਂ ਆਹ ਕਿਉਂ ਨਹੀਂ ਜਪਿਆ?
ਜਪਿਓ ਜਨ ਅਰਜਨ ਦੇਵ ਗੁਰੂ ਅਰਜਨ
ਕਿਉਂ ਨਹੀਂ ਜਪਿਆ? ਉਹ ਮੀਣੇ ਨੇ ਕਿਵੇਂ ਜਪ ਲੈਂਦੇ ਇਹਨੂੰ? ਇਹਦੇ ਨਾਲ ਤਾਂ ਸ਼ਰੀਕ ਨੇ, ਜਿਹਦੇ ਚੇਲੇ ਨੇ ਉਹ ਇਹਨੂੰ ਅੱਖੀ ਫੁੱਟੀ ਅੱਖ ਨਾਲ ਦੇਖਣਾ ਨਹੀਂ ਚਾਹੁੰਦਾ ਅਰਜਨ ਨੂੰ। ਉਹਦਾ ਮੀਣਿਆਂ ਦੇ ਚੇਲੇ ਨੇ, ਮੀਣੇ ਤਾਂ ਅਰਜਨ ਦੇਵ ਨੂੰ ਬਰਦਾਸ਼ਤ ਨਹੀਂ ਕਰ ਰਹੇ, ਇਹਦਾ ਜਾਪ ਕਿਵੇਂ ਸ਼ੁਰੂ ਕਰਾ ਦਿੰਦੇ ਹੋ? ਉਹ ਜਿਹੜਾ ਬੜਾ ਹੈ ਉਹ ਪਿਰਥੀਆ, ਉਹਦੇ ਤਾਂ ਅੱਖਾਂ 'ਚ ਰੜਕਦਾ ਗੁਰੂ ਅਰਜਨ। ਉਹ ਇਹ ਗੱਲ ਕਿਵੇਂ ਕਹਿ ਦਿੰਦਾ ਆਪਣੀ ਸੰਗਤ ਨੂੰ? ਉਹਨੇ ਵਾਹਿਗੁਰੂ ਕਹਿਤਾ, ਅਰਜਨ ਛੱਡਤਾ।